ਘਰ ਵਾਸਤੇ ਬਹੁਤ ਮਹਿੰਗਾ ਹੈ ਸ਼ੁਕਲਾ ਸਾਹਿਬ ਘਰ ਲੈਣਾ ਚੰਡੀਗੜ੍ਹ ਦੇ ਵਿੱਚ, and I don't have a single house in Chandigarh. ਉਹ ਜਿਹੜਾ ਇੱਕ ਸੀਗਾ, ਉਹ ਵੀ ਵੇਚ ਦਿੱਤਾ ਗਿਆ।
ਰਾਜਨੀਤੀ 'ਚ ਦੇ ਨਾਲ ਨਾਲ ਬਿਜ਼ਨਸ ਤਾਂ ਜ਼ਰੂਰੀ ਹੈ ਨਾ, ਕਿਉਂਕਿ ਰਾਜਨੀਤੀ ਤੋਂ ਤੁਸੀਂ ਘਰ ਨਹੀਂ ਨਾ ਚਲਾ ਸਕਦੇ। ਇਸ ਚੀਜ਼ ਨੂੰ ਮੰਨਦੇ ਹੋ ਕਿ ਰਾਜਨੀਤੀ ਦੇ ਨਾਲ ਸਭ ਕੁਝ ਸੈਟਅਪ ਹੋ ਜਾਂਦਾ?
ਇਹ ਸਭ ਤਾਂ ਕੁਝ ਨਹੀਂ ਹੈ। ਬਹੁਤ ਸਾਰੀਆਂ ਚੀਜ਼ਾਂ ਹੁਣ ਜਿੱਥੇ ਰਾਈਸ ਸੈਲਰਸ ਲੋਕਾਂ ਦੇ ਚੱਲਦੇ, ਉੱਥੇ ਰਾਜੇ ਵੜਿੰਗ ਦਾ ਵੀ ਰਾਈਸ ਸੈਲਰ ਚੱਲਦਾ ਹੈ। ਜਿੱਥੇ 300 ਲੋਕਾਂ ਦਾ ਮੁਕਤਸਰ ਦੇ ਵਿੱਚ ਰਾਈਸ ਸੈਲਰ ਹੈ, ਉੱਥੇ ਰਾਜੇ ਵੜਿੰਗ ਦਾ ਵੀ ਚੱਲਦਾ ਹੈ। ਜੇ ਕੋਈ ਉਹਦੇ ਵਿੱਚ ਆਮ ਬੰਦੇ ਵੀ ਉਹ ਕਾਰੋਬਾਰ ਕਰਦੇ ਆ। ਸੋ ਮੈਨੂੰ ਲੱਗਦਾ ਕਿ ਕਈ ਥਾਂ ਤੇ ਜਿੱਥੇ ਕਿਤੇ ਕੋਈ ਸਿਫਾਰਸ਼ਾਂ, ਤਕਲੀਫ ਜਾਂ ਇੱਧਰ ਉੱਧਰ, ਉਹ ਕਿਤੇ ਨਾ ਕਿਤੇ ਹੋ ਸਕਦਾ ਹੈ ਵੀ ਸੱਤਾ ਸਰਕਾਰ 'ਚ, ਪਰ ਉਹਦੀ ਔਖ ਵੀ ਹੋ ਜਾਂਦੀ ਹੈ ਜਦੋਂ ਤੁਸੀਂ ਸਰਕਾਰ 'ਚ ਨਹੀਂ ਹੁੰਦੇ, ਤੁਹਾਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ, ਤੁਹਾਡੇ ਕਾਰੋਬਾਰ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ।
ਬਹੁਤ ਰੌਲਾ ਰੱਪਾ ਰਹਿੰਦਾ ਹੈ, ਵੜਿੰਗ ਸਾਹਿਬ ਬਹੁਤ ਪੈਸੇ ਆ, ਬਹੁਤ ਪੈਸੇ ਇਕੱਠੇ ਕਰ ਲਏ, ਤਿੰਨ ਵਾਰ ਦੇ ਸਿਟਿੰਗ ਐਮਐਲਏ ਹੋ, ਚੰਡੀਗੜ੍ਹ 'ਚ ਘਰ ਕਿਉਂ ਨਹੀਂ ਬਣਾਇਆ? ਹਜੇ ਵੀ ਸਰਕਾਰੀ ਫਲੈਟ 'ਚ ਹੀ ਰਹਿ ਰਹੇ ਹੋ?
ਸ਼ੁਕਲਾ ਜੀ, ਮੇਰੇ ਕੋਲੇ ਇੱਕ ਫਲੈਟ ਸੀਗਾ, ਗਵਰਨਮੈਂਟ ਫਲੈਟ ਮੈਂ ਹੁਣੇ ਲਿਆ ਸੀ, ਜਿਹੜਾ ਜਦੋਂ ਸਾਨੂੰ ਅਲਾਟ ਹੋਇਆ ਔਰ ਉਹ ਫਲੈਟ ਹੁਣ ਵੇਚਤਾ। ਕੁਝ ਪੈਸੇ ਚਾਹੀਦੇ ਸਨ, ਕੁਝ ਹੋਰ ਕਿਤੇ ਇਨਵੈਸਟਮੈਂਟ ਦਾ ਇਰਾਦਾ ਸੀਗਾ। ਘਰ ਵਾਸਤੇ ਬਹੁਤ ਮਹਿੰਗਾ ਹੈ ਸ਼ੁਕਲਾ ਸਾਹਿਬ ਘਰ ਲੈਣਾ ਚੰਡੀਗੜ੍ਹ ਦੇ ਵਿੱਚ, and I don't have a single house in Chandigarh. ਉਹ ਜਿਹੜਾ ਇੱਕ ਸੀਗਾ, ਉਹ ਵੀ ਵੇਚ ਦਿੱਤਾ ਗਿਆ। ਜਿੱਥੋਂ ਤੱਕ ਪੈਸੇ ਦਾ ਸਵਾਲ ਹੈ, ਜਾਂ ਹੈਗੇ ਆ ਜਾਂ ਨਹੀਂ ਹੈਗੇ, ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਔਰ ਮੈਨੂੰ ਲੱਗਦਾ ਕਿ ਵੜਿੰਗਾ ਪਿੰਡ 'ਚ ਅੱਜ ਵੀ ਜਿਹੜੀ ਸਾਡੀ ਜੱਦੀ ਜ਼ਮੀਨ ਹੈ, ਮੇਰੇ ਖਿਆਲ ਉਹ ਸਾਰਿਆਂ ਤੋਂ ਵਾਹਿਗੁਰੂ ਦੀ ਕਿਰਪਾ ਹੈ ਕਿ ਬਹੁਤ ਸੋਹਣੀ ਹੈ ਤੇ ਬਹੁਤ ਕਿਰਪਾ ਹੈ। ਸੋ ਪਰਿਵਾਰ ਦੀ, ਪਰ ਹਾਂ ਕਿਸਾਨੀ ਨਾਲ ਹੀ ਸੰਬੰਧਿਤ। ਫਿਰ ਜਦੋਂ ਮੈਂ ਹਜੇ ਪੜ੍ਹਦਾ ਹੀ ਸੀਗਾ ਤੇ ਉਦੋਂ ਮੈਂ ਸ਼ੈਲਰ ਦਾ ਕਾਰੋਬਾਰ ਕੀਤਾ। ਪੋਲਿਟਿਕਸ ਆਉਣ ਤੋਂ ਪਹਿਲਾਂ ਹੀ ਮੈਂ ਸ਼ੈਲਰ ਲਾਏ। ਪੋਲਿਟਿਕਸ ਆਉਣ ਤੋਂ ਹੀ ਪਹਿਲਾਂ ਮੈਂ ਇੱਕ ਦੋ ਹੋਰ ਕਾਰੋਬਾਰ ਕੀਤੇ, ਜਿਨ੍ਹਾਂ ਦੇ ਰਾਹੀਂ ਅਸੀਂ ਆਪਦਾ ਸਿਸਟਮ, ਢਾਂਚਾ, ਉਹ ਸਾਰਾ ਕੁਝ ਚਲਾਉਂਦੇ।
ਵੜਿੰਗ ਸਾਹਿਬ, ਇੱਕ ਨਿੱਜੀ ਜਿਹਾ ਸਵਾਲ ਪੁੱਛ ਲੈਣਾ ਹੈ। ਰਾਜਨੀਤੀ 'ਚ ਦੇ ਨਾਲ ਨਾਲ ਬਿਜ਼ਨਸ ਤਾਂ ਜ਼ਰੂਰੀ ਹੈ ਨਾ, ਕਿਉਂਕਿ ਰਾਜਨੀਤੀ ਤੋਂ ਤੁਸੀਂ ਘਰ ਨਹੀਂ ਨਾ ਚਲਾ ਸਕਦੇ। ਇਸ ਚੀਜ਼ ਨੂੰ ਮੰਨਦੇ ਹੋ ਕਿ ਰਾਜਨੀਤੀ ਦੇ ਨਾਲ ਸਭ ਕੁਝ ਸੈਟਅਪ ਹੋ ਜਾਂਦਾ?
ਯੈਸ, ਨਹੀਂ, ਰਾਜ ਸੌਖਾ ਹੋ ਜਾਂਦਾ, ਸੈਟਅਪ ਤਾਂ ਕੁਝ ਨਹੀਂ ਹੈ। ਬਹੁਤ ਸਾਰੀਆਂ ਚੀਜ਼ਾਂ ਹੁਣ ਜਿੱਥੇ ਰਾਈਸ ਸੈਲਰਸ ਲੋਕਾਂ ਦੇ ਚੱਲਦੇ, ਉੱਥੇ ਰਾਜੇ ਵੜਿੰਗ ਦਾ ਵੀ ਰਾਈਸ ਸੈਲਰ ਚੱਲਦਾ ਹੈ। ਜਿੱਥੇ 300 ਲੋਕਾਂ ਦਾ ਮੁਕਤਸਰ ਦੇ ਵਿੱਚ ਰਾਈਸ ਸੈਲਰ ਹੈ, ਉੱਥੇ ਰਾਜੇ ਵੜਿੰਗ ਦਾ ਵੀ ਚੱਲਦਾ ਹੈ। ਜੇ ਕੋਈ ਉਹਦੇ ਵਿੱਚ ਆਮ ਬੰਦੇ ਵੀ ਉਹ ਕਾਰੋਬਾਰ ਕਰਦੇ ਆ। ਸੋ ਮੈਨੂੰ ਲੱਗਦਾ ਕਿ ਕਈ ਥਾਂ ਤੇ ਜਿੱਥੇ ਕਿਤੇ ਕੋਈ ਸਿਫਾਰਸ਼ਾਂ, ਤਕਲੀਫ ਜਾਂ ਇੱਧਰ ਉੱਧਰ, ਉਹ ਕਿਤੇ ਨਾ ਕਿਤੇ ਹੋ ਸਕਦਾ ਹੈ ਵੀ ਸੱਤਾ ਸਰਕਾਰ 'ਚ, ਪਰ ਉਹਦੀ ਔਖ ਵੀ ਹੋ ਜਾਂਦੀ ਹੈ ਜਦੋਂ ਤੁਸੀਂ ਸਰਕਾਰ 'ਚ ਨਹੀਂ ਹੁੰਦੇ, ਤੁਹਾਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ, ਤੁਹਾਡੇ ਕਾਰੋਬਾਰ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਸੋ ਉਲਟਾ ਜਿਹੜੇ ਰਾਜਨੀਤੀ 'ਚ ਲੋਕ ਨਹੀਂ ਆ, ਉਹ ਸੌਖਾ ਕਾਰੋਬਾਰ ਕਰ ਲੈਂਦੇ, ਨਹੀਂ ਤਾਂ ਅਦਰਵਾਈਜ਼ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿ ਨਹੀਂ ਬਈ ਆਹ ਫਲਾਣੇ ਦਾ ਕਾਰੋਬਾਰ ਹੈ, ਜਾਂ ਕਿਸੇ ਰਾਜਨੀਤਿਕ ਵਿਅਕਤੀ ਨਾਲ ਲੱਗਿਆ ਹੋਵੇ ਬੰਦਾ, ਉਹਨੂੰ 100% ਸਰਕਾਰਾਂ ਆਉਣ ਵਾਲੇ ਸਮੇਂ 'ਚ ਟਾਰਗੇਟ ਆਉਂਦੀਆਂ ਹੀ ਟਾਰਗੇਟ ਕਰਦੀਆਂ।